ਸਾਡੇ ਨਾਲ ਸਾਡਾ ਭਰਾ ਹੈਗਾ ਹਸਨ ਮਾਣਕ, ਪੰਜਾਬ ਦੀ ਆਵਾਜ਼ ਆ।
ਮਿਹਰਬਾਨੀ ਬਾਈ, ਮਿਹਰਬਾਨੀ।
ਤੇ ਅੱਜ ਫਿਰ ਉਹ ਜਿਵੇਂ ਕਹਿੰਦੇ ਹੁੰਦੇ ਵੀ ਉਹ ਪਾਨ ਦੀ ਵੇਗੀ ਹਨਾ, ਵੀ ਪੱਤਿਆਂ ਵਿੱਚ ਦੀ ਆਵਾਜ਼ ਪਾੜਦੀ ਜਾਂਦੀ ਹੈ, ਉਵੇਂ ਅੱਜ ਮਾੜਾ ਕੁਛ ਹੋ ਜੇ।
ਬਿਲਕੁਲ ਬਿਲਕੁਲ ਬਿਲਕੁਲ। ਮੈਨੂੰ ਖੁਸ਼ੀ ਆ ਬਾਈ ਨੇ ਸਰਪ੍ਰਾਈਜ਼ ਦਿੱਤਾ ਮਿਲ ਕੇ।
ਹਾਂ
ਨਧੜਕ ਬੰਦਾ, ਸਿੱਧਾ ਬੋਲਣ ਵਾਲਾ ਹਨਾ।
ਹੂੰ
ਮੈਨੂੰ ਮੇਰੇ ਵਰਗੇ ਬੰਦੇ ਬਾਹਲੇ ਵਧੀਆ ਲੱਗਦੇ ਆ।
ਨਹੀਂ, ਆਪਾਂ ਮਾਲਵੇ ਵਾਲੇ, ਬਠਿੰਡੇ ਵਾਲੇ ਐਂ ਚੱਲਦੇ ਆ ਬਸ ਸਿੱਧੇ, ਤੂੰ ਵੀ ਸਿੱਧੇ ਆ ਕੇ ਚੱਲਿਆ ਵੀ ਓਕੇ ਯਾਰ ਰਿਪੋਰਟ।
ਬਿਲ ਬਿਲਕੁਲ ਬਿਲਕੁਲ।
ਹਾਂ
ਸੋ ਇੱਕ ਮਾਣਕ ਸਾਹਿਬ ਦਾ ਗਾਣਾ ਹੈ। ਹੋ ਛੁੱਟਿਆ ਤੀਰ ਕਮਾਨ ਚੋਂ ਤੇ ਨਿਕਲੀ ਗੱਲ ਜ਼ੁਬਾਨ ਚੋਂ ਵਾਪਸ ਨਾ ਆਵੇ। ਹੋ ਕਦੇ ਬੰਦੇ ਦੀ ਮਾਣਕਾ ਆਦਤ ਨਾ ਜਾਵੇ, ਕਦੇ ਬੰਦੇ ਦੀ ਮਾਣਕਾ ਆਦਤ ਨਾ ਜਾਵੇ। ਡੰਗਰ ਰੱਸਾ ਚੱਬਣੋਂ ਨਾ ਰੋਕਿਆ ਹਟਦੇ, ਹੋ ਕੁੱਤੇ ਬਹਿ ਗਏ ਰਾਜ ਤੇ ਫਿਰ ਚੱਕੀ ਚੱਟਦੇ। ਹੋ ਪੱਥਰ ਉੱਤੇ ਬੂੰਦ ਨਾ ਕੋਈ ਅਸਰ ਦਿਖਾਵੇ, ਕਦੇ ਬੰਦੇ ਦੀ ਮਾਣਕਾ ਆਦਤ ਨਾ ਜਾਵੇ, ਕਦੇ ਬੰਦੇ ਦੀ ਮਾਣਕਾ ਆਦਤ ਨਾ ਜਾਵੇ।
ਬਸ ਕੋਈ ਤੋੜ ਨਹੀਂ ਯਾਰ ਇਹਦਾ।
ਨਹੀਂ ਨਹੀਂ
ਬਾਜ ਬਾਈ ਇੰਨੀ ਖਤਰਨਾਕ ਆ ਯਾਰ।
ਨਹੀਂ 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 ਨਹੀਂ, ਮਿਹਰਬਾਨੀ ਮਿਹਰਬਾਨੀ ਬਾਈ।
ਵੀਰੇ ਮਹਾਰਾਜ ਤੇਰੇ ਤੇ ਮਿਹਰ ਕਰੇ, ਤਰੱਕੀਆਂ ਕਰੇਗਾ ਤੇ ਘਰ ਵੀ ਰਿਹਾ। ਤੇ ਲਾ ਵੀ ਭਰਾ ਦਾ ਕੋਈ ਰੇਟ ਵੀ ਬਾਈ ਬਾਈ ਦਾ ਠੀਕ ਠਾਕ ਹੀ ਆ ਆਪਣੇ ਪਿੰਡਾਂ ਵਾਲਿਆਂ ਲਈ। ਤੇ ਬਾਈ ਦਾ ਪ੍ਰੋਗਰਾਮ ਵੱਧ ਤੋਂ ਵੱਧ ਲਵਾਇਆ ਕਰੋ, ਕਿਉਂਕਿ ਜੇ ਇਹੋ ਜਿਹੇ ਬੰਦਿਆਂ ਨੂੰ ਆਪਾਂ ਅੱਗੇ ਲੈ ਕੇ ਆਵਾਂਗੇ ਨਾ, ਫੇਰ ਹੀ ਸੈੱਟ ਰਹਿਣਾ ਕੰਮ ਹਨਾ।
ਬਿਲਕੁਲ। ਨਹੀਂ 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 ਨਹੀਂ, ਕੋਈ ਨਹੀਂ ਬਾਈ, ਮਿਹਰਬਾਨੀ ਮਿਹਰਬਾਨੀ
ਜਿਉਂਦੇ ਰਹੋ ਤੇ ਭਰਾ ਨੂੰ ਸੁਣਦੇ ਰਹੋ। ਸਾਡਾ ਭਰਾ ਨਾਲ ਗੀਤਕਾਰ ਖੜਾਗਾ ਰਵਣ ਬਾਈ, ਤੇ ਸਾਡੀ ਆ ਸਾਰੇ ਜਿੰਨੇ ਮੁੰਡੇ ਖੜੇ ਆ, ਸਾਰਿਆਂ ਦਾ ਧੰਨਵਾਦ ਕਰਦੇ ਆ। ਕਦੇ ਕਦੇ ਰੱਬ ਸਬੱਬ ਬਣਾਉਂਦਾ ਤੇ ਇਕੱਠੇ ਹੋਏ ਆ। ਜਿਉਂਦੇ ਰਹੋ ਜੀ।
ਮਿਹਰਬਾਨੀ।